ਮੈਂ ਜਸਵੀਰ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ, ਸਿੱਧੂਪੁਰ ਬਲਾਕ ਪ੍ਰੈਸ ਸਕੱਤਰ ਰਾਜਪੁਰਾ ਜੀ। ਅੱਜ ਅਸੀਂ ਜੋ ਸਾਡੇ ਜਥੇਬੰਦੀਆਂ ਵੱਲੋਂ ਕਾਲ ਦਿੱਤੀ ਗਈ ਹੈ, ਪਿੰਡ-ਪਿੰਡ ਭੰਡ ਮੁੱਖ ਮੰਤਰੀ ਭਗਵੰਤ ਮਾਨ ਦਾ ਜਿਹੜਾ ਪੁਤਲਾ ਫੂਕਣਾ, ਉਸ ਦੇ ਤਹਿਤ ਅਸੀਂ ਪ੍ਰੋਗਰਾਮ ਰੱਖਿਆ, ਕਿਉਂਕਿ ਜਿਹੜਾ ਪਿਛਲੇ ਦਿਨੀਂ ਕਿਸਾਨਾਂ ਨਾਲ ਧੱਕਾ ਕੀਤਾ ਇਸ ਪੰਜਾਬ ਸਰਕਾਰ ਨੇ, ਜਿਹੜੀ ਕਹਿੰਦੀ ਸੀ ਕਿਸਾਨਾਂ ਦੀ ਹਿਤੈਸ਼ੀ ਆ, ਜਦੋਂ 19 ਤਰੀਕ ਦੀ ਅੰਦਰ ਮੀਟਿੰਗ ਚੱਲਦੀ, ਉਹਦੇ 'ਚ ਵੀ ਇਹਦੇ ਮੰਤਰੀ ਬੋਲਦੇ ਆ ਕਿ ਸਾਡਾ ਕੋਈ ਜਿਹੜਾ ਕਿਸਾਨਾਂ ਦੇ ਮੋਰਚਿਆਂ ਉਹਨਾਂ ਦੇ ਐਕਸ਼ਨ ਕਰਨ ਦਾ ਕੋਈ ਪਲਾਨ ਨਹੀਂ ਹੈਗਾ। ਪਰ ਵਿਸ਼ਵਾਸਘਾਤ ਕਰਕੇ ਕਿਸਾਨਾਂ ਨੂੰ ਉੱਥੇ ਮੀਟਿੰਗ 'ਚ ਬੁਲਾ ਕੇ, ਅਰੈਸਟ ਕਰਕੇ, ਰਿਟੇਨ ਕਰਕੇ ਜਿਹੜਾ ਉੱਥੇ ਮੋਰਚਿਆਂ 'ਚ ਧੱਕਾ ਕੀਤਾ ਗਿਆ ਕਿਸਾਨਾਂ ਨਾਲ, ਉਸ ਧੱਕੇ ਦਾ ਜਵਾਬ ਇਸ ਜਿਹੜੀ ਭੰਡ ਸਰਕਾਰ ਹੈ, ਝਾੜੂ ਸਰਕਾਰ, ਬੋਕਰ ਸਰਕਾਰ ਕਹਿ ਦਈਏ, ਇਹਨੂੰ ਜਵਾਬ ਇਹਦਾ ਦੇਣਾ ਪੈਣਾ ਹੈ, ਕਿਉਂਕਿ ਇਹ ਧੱਕੇਸ਼ਾਹੀ ਨਾ ਤਾਂ ਕਿਸਾਨਾਂ ਨੇ ਬਰਦਾਸ਼ਤ ਕਰੀ ਹੈ, ਨਾ ਕਰਾਂਗੇ। ਇਹਨਾਂ ਦੇ ਕੁਝ ਕੁ ਆਗੂ ਵੀਡੀਓ ਸ਼ੇਅਰ ਕਰਦੇ ਆ, ਕਹਿੰਦੇ ਵੀ ਵਪਾਰੀ ਖੁਸ਼ ਹੈ ਬਾਰਡਰ ਖੁੱਲਣ ਨਾਲ, ਪਰ ਕਿਸਾਨਾਂ ਨਾਲ ਤਾਂ ਧੱਕਾ ਹੋਇਆ ਹੈ। ਵੋਟਾਂ ਤੁਸੀਂ ਕਿਸਾਨਾਂ ਤੋਂ ਲੈਣ ਪਿੰਡਾਂ 'ਚ ਆਉਣਾ ਹੈ। ਹੁਣ ਵੋਟਾਂ ਲੈਣ ਵਪਾਰੀਆਂ ਕੋਲ ਜਾਇਓ, ਕਿਸਾਨਾਂ ਕੋਲ ਤੁਹਾਨੂੰ ਵੋਟਾਂ ਮੰਗਣ ਆਉਣ ਦੀ ਕੋਈ ਲੋੜ ਨਹੀਂ। ਜਦੋਂ ਪਿੰਡਾਂ 'ਚ ਵੜੋਗੇ ਤਾਂ ਆਹੀ ਹਾਲ ਹੋਏਗਾ ਜਿਹੜਾ ਪਹਿਲਾਂ ਬੀਜੇਪੀ ਨਾਲ ਹੁੰਦਾ ਸੀ, ਹੁਣ ਤੁਹਾਡੇ ਨਾਲ ਵੀ ਇਹੀ ਹਾਲ ਹੋਣਾ ਹੈ। ਸੋ ਸਾਡੀਆਂ ਜਿਹੜੀਆਂ ਮੰਗਾਂ, ਸਾਡੇ ਜਿਹੜੇ ਕਿਸਾਨ ਅਰੈਸਟ ਕੀਤੇ ਉਹਨਾਂ ਨੂੰ ਰਿਹਾ ਕਰੋ ਤੇ ਜਿਹੜਾ ਅਗਲਾ ਪ੍ਰੋਗਰਾਮ ਹੈ, ਇਹ ਨਾ ਸਮਝ ਲਓ ਕਿਸਾਨ ਅੰਦਰ ਵੜ ਕੇ ਬਹਿ ਗਿਆ। ਸਿਰਫ ਤੇ ਸਿਰਫ ਆਪਣੇ ਲੀਡਰਾਂ ਦੇ ਇੱਕ ਪ੍ਰੋਗਰਾਮ ਦੀ ਉਡੀਕ ਹੈ। ਜਿੱਥੇ 4 ਲੱਖ ਦਾ ਇਕੱਠ ਖਨੌਰੀ ਹੋ ਸਕਦਾ ਹੈ, ਤਾਂ ਜਿੱਥੇ ਤੁਸੀਂ ਰੈਸਟ ਹਾਊਸ 'ਚ, PWD ਦੇ ਰੈਸਟ ਹਾਊਸ 'ਚ ਜਲੰਧਰ ਪ੍ਰਧਾਨ ਜੀ ਨੂੰ ਰੱਖਿਆ ਹੋਇਆ ਹੈ, ਉੱਥੇ ਵੀ ਇੱਕ ਦਿਨ 4 ਲੱਖ ਦਾ ਇਕੱਠ ਹੋ ਜਾਣਾ। ਇਹ ਨਾ ਸਮਝ ਲਓ ਕਿ ਬਾਪੂ ਸੂਰਤ ਸਿੰਘ ਵਾਂਗੂ ਤੁਸੀਂ ਪ੍ਰਧਾਨ ਜੀ ਦੀ ਸਿਆਸੀ ਮੌਤ ਕਰ ਦੋਗੇ। ਜੇ ਤੁਸੀਂ ਨਾ ਪ੍ਰਧਾਨ ਜੀ ਨੂੰ ਛੱਡਣ ਦਾ ਫੈਸਲਾ ਲਿਆ ਨਾ, ਇਹ ਕੋਈ ਦਿਨ ਦੂਰ ਨਹੀਂ ਜਦੋਂ 4 ਲੱਖ ਦਾ ਇਕੱਠ ਜਲੰਧਰ ਰੈਸਟ ਹਾਊਸ ਨੂੰ ਵੀ ਘੇਰ ਕੇ ਬੈਠੂਗਾ ਤੇ ਉੱਥੋਂ ਫਿਰ ਪ੍ਰਧਾਨ ਜੀ ਨੂੰ ਆਪ ਲੈ ਕੇ ਆਵਾਂਗੇ ਤੇ ਜਿਹੜੀਆਂ ਸਾਡੀਆਂ ਮੰਗਾਂ ਉਹ ਮੰਨਣੀਆਂ ਪੈਣੀਆਂ। ਜਿਹੜੀ ਟੇਬਲ ਟਾਕ ਤੇ ਗੱਲ ਚੱਲਦੀ ਹੈ, ਉਹਨੂੰ ਗੱਲ ਨੂੰ ਸਿਰੇ ਚੜਾਓ ਤੇ ਸਾਡੀਆਂ ਜਿਹੜੀਆਂ ਮੰਗਾਂ ਉਹਨਾਂ ਨੂੰ ਲਾਗੂ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਬੁੱਚੜ ਸਰਕਾਰ ਮੁਰਦਾਬਾਦ!